ਹੈਗਾ ਨਹੀਂ ਘਰੇ?
ਨਾ ਪੁੱਤਰ ਅਮਰ।
ਉਹਦਾ ਨਾਂ ਉਹ ਅੰਮ੍ਰਿਤ, ਅੰਮ੍ਰਿਤ
ਅਮਰਤ ਸਿੰਘ ਕਹਿ।
ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਿੰਘ। ਹੈ,
ਸਤਿ ਸ੍ਰੀ ਅਕਾਲ ਬੁਲਾ ਪੁੱਤ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ, ਖੁਸ਼ ਰਹੋ।
ਕਾਲ ਸਤਿ ਸ਼੍ਰੀ ਅਕਾਲ। ਇਹਦੇ ਤੁਹਾਨੂੰ ਅਹ, ਜਿਹੜਾ ਕਣਕ ਆਉਂਦੀ ਉਹ ਮਿਲਦੀ ਨਹੀਂ ਪਈ?
ਹਾਂਜੀ ਹਾਂਜੀ ਵੀਰੇ, ਪਹਿਲਾਂ ਸਾਡੇ ਪ੍ਰੂਫ ਨਹੀਂ ਬਣੇ ਸੀ, ਆਧਾਰ ਕਾਰਡ ਨਹੀਂ ਬਣੇ ਸੀ, ਕਿਉਂਕਿ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਤੇ ਜਦੋਂ ਅਸੀਂ ਆਧਾਰ ਕਾਰਡ ਬਣਾਉਣਾ ਤੇ ਉਹਨਾਂ ਨੇ ਕਹਿਣਾ ਵੀ ਚਲੋ ਫਾਰਮ ਭਰ ਦਿਓ, ਅਸੀਂ ਫਾਰਮ ਭਰ ਕੇ ਆ ਜਾਣੇ ਤੇ ਰਿਜੈਕਟ ਹੋ ਜਾਣੇ ਸਾਡੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੇ ਰਿਜੈਕਟ ਹੋ ਜਾਂਦੇ ਸੀ।
ਇੱਥੇ ਪੁੱਤ, ਇੱਥੇ ਖੜ, ਇੱਥੇ ਨਾ, ਗੱਡੀ 'ਚ ਨਹੀਂ ਬਹਿਣਾ, ਗੱਡੀ 'ਚ, ਗੱਡੀ 'ਚ
ਸਾਨੂੰ ਫਿਰ ਸਰ ਨੇ ਕਿਹਾ ਵੀ ਤੁਸੀਂ ਨਾ ਜੀਵਾਂ ਰਾਹੀਂ ਜਾਓ, ਤੇ ਜੀਵਾਂ ਰਾਹੀਂ ਅਸੀਂ ਗਏ ਤੇ ਉੱਥੇ ਸਾਡੇ ਸਰ ਨੇ ਕਹਿ ਕੇ ਤੇ ਆਧਾਰ ਕਾਰਡ ਬਣਵਾ ਲਏ।
ਆਓ ਤੇ ਪਾਪੇ ਕੋਲ।
ਤੇ
ਹੂੰ ਹੂੰ
ਸਾਰੇ
ਫਿਰ ਸਾਡੇ
ਗੱਡੀ 'ਚ ਚੱਲਦੇ
ਉਹ ਉਧਰ ਜਾਂਦੇ।
ਫਿਰ ਸਾਡੇ ਵੀ ਰਾਸ਼ਨ ਕਾਰਡ ਇਸ ਲਈ ਨਹੀਂ ਬਣੇ, ਪਹਿਲਾਂ ਇਹਨਾਂ ਦਾ ਬਣਿਆ ਸੀ ਮੰਮੀ ਹਰਾਂ ਨਾਲ, ਜਦੋਂ ਸਾਡੀ ਮੈਰਿਜ ਹੋ ਗਈ ਤੇ ਉਦੋਂ ਕੱਟਿਆ ਗਿਆ ਰਾਸ਼ਨ ਕਾਰਡ। ਉਹ ਆਂਦੇ ਚੱਲ ਦੁਬਾਰਾ ਬਣਾਵਾਂਗੇ, ਪ੍ਰੂਫ ਬਣ ਗਏ। ਫਿਰ ਉਹ ਆਂਦੇ ਵੀਰੇ ਹਾਲੇ ਸਾਈਡ ਨਹੀਂ ਖੁੱਲੀ, ਜਦੋਂ ਸਾਈਡ ਖੁੱਲੇਗੀ ਨਾ ਤਾਂ ਅਸੀਂ ਉਦੋਂ ਜ਼ਰੂਰ ਤੁਹਾਡਾ ਨਾਂ ਪਾਵਾਂਗੇ। ਹਾਲੇ ਤਾਂ ਵੀਰੇ ਅਸੀਂ ਗੇੜੇ ਗੂੜੇ ਮਾਰ ਕੇ ਇਸ ਥੱਕ ਕਰਕੇ ਤੇ ਘਰੇ ਬਹਿ ਗਏ। ਬੱਚਿਆਂ ਨੇ ਇੰਨੀ ਗਰਮੀ 'ਚ ਜਾਂ ਠੰਡ 'ਚ ਚੱਲ ਜਾਣਾ ਕਿੰਨਾ ਮੁਸ਼ਕਲ।
ਮੈਂ ਅਸੀਂ ਨੰਬਰ ਦਿੱਤੇ ਤੇ ਸਾਨੂੰ ਕਿਤੇ ਕਰ ਲੈਂਦੇ, ਤੁਹਾਡੇ ਅਸੀਂ ਬਣਵਾ ਦੇਣੇ ਸੀ। ਹੁਣ ਬਣ ਗਿਆ ਕੁਛ ਕਿ ਨਹੀਂ ਬਣਿਆ ਹਾਲੇ?
ਹੁਣ ਲੈ ਗਏ ਆ ਜੀ, ਲਿਖ ਕੇ ਲੈ ਗਏ ਨੇ ਵੀ ਰਾਸ਼ਨ ਕਾਰਡ ਬਣ ਜਾਣਾ।
ਅੱਛਾ, ਕੋਈ ਨਹੀਂ, ਅਸੀਂ ਕੱਲ ਪਤਾ ਕਰਕੇ ਤੇ ਤੁਹਾਨੂੰ ਦੱਸ ਦਿੰਦੇ ਹਾਂ।
ਹਾਂਜੀ।
ਠੀਕ।
ਆਵਲਾ ਸਾਹਿਬ ਦਾ ਪਹਿਲਾ ਮਸੀਹਾ ਬਹੁਤ ਜ਼ਰੂਰੀ ਸੀ ਜੀ।
ਆ ਲੈ ਆ
ਹਾਂ ਸਾਹਿਬ।
ਧੰਨਵਾਦ ਵੀਰੇ। ਵੀਰੇ ਇੱਕ ਬੇਨਤੀ ਅਸੀਂ ਕਰਦੇ ਹਾਂ, ਕਿਉਂਕਿ ਭੈਣ ਭਰਾ ਹੋਰ ਵੀਰ ਮਦਦ ਕਰਦੇ ਮਾਇਆ ਰਾਹੀਂ ਵੀ ਤੇ ਰਾਸ਼ਨ ਵੀ, ਪਰ ਤੁਸੀਂ ਸਾਨੂੰ ਕੋਈ ਨੌਕਰੀ ਇਹੋ ਜਿਹੀ ਦਵਾਓ ਕਿ ਜਿਹੜਾ ਸਾਡਾ ਗੁਜ਼ਾਰਾ ਚੱਲਦਾ ਹੀ ਰਹੇ।
ਇਹ ਇਹ ਕਰੂਗਾ ਕਿ ਤੁਸੀਂ ਕਰੋਗੇ?
ਜਿੱਦਾਂ ਮਰਜ਼ੀ ਦੇਖ ਲਓ, ਚਾਹੇ ਇਹਨਾਂ ਨੂੰ ਦਵਾ ਦਿਓ।
ਨਾ ਨਾ ਜੀ, ਅੱਖਾਂ ਮੇਰੀਆਂ ਅੱਖਾਂ ਦਾ
ਹਾਂ,
ਇਹਨਾਂ ਦੀਆਂ ਅੱਖਾਂ ਖਰਾਬ ਨੇ।
ਪ੍ਰੋਬਲਮ ਹੈ।
ਇਹਨਾਂ ਦੀ ਅੱਖਾਂ ਬਹੁਤ ਖਰਾਬ ਨੇ, ਸਪਰੇਅ ਕੀਤੀ, ਬਹੁਤ ਖਰਾਬ ਹੋ ਗਈ ਅੱਖਾਂ ਦੀ।
ਤੁਸੀਂ ਬਹਿਣ ਵਾਲੀ ਤਾਂ ਕਰ ਸਕਦਾ ਨਾ, ਪਾਣੀ ਪੂਣੀ ਪਿਆਉਣ ਵਾਲੀ ਕੋਈ ਨਹੀਂ ਤੈਨੂੰ।
ਹਾਂਜੀ, ਬੈਸਟ। ਹਾਂਜੀ
ਕੋਈ ਨਹੀਂ ਪੁੱਤ, ਇਹਨਾਂ ਮੁੰਡਾ ਦਾਦਾ ਹੈਗਾ, ਉਹ ਵੀ ਕਰ ਲੈਂਦੇ ਜੀ, ਬਜ਼ੁਰਗ ਨੇ ਵੈਸੇ।
ਹਾਂਜੀ, ਉਹ ਵੀ।
ਕਿੰਨਾ ਪੜ੍ਹਿਆ?
ਹਾਂਜੀ, ਅੱਠ ਹੀ ਪੜ੍ਹੇ, ਅੱਠ ਹੀ ਪੜ੍ਹੇ ਵੀਰੇ।
ਹੈਂ? ਤੁਹਾਨੂੰ ਦੋਵਾਂ ਨੂੰ ਲਵਾ ਦਈਏ?
ਠੀਕ ਹੈ ਜੀ, ਬਹੁਤ ਬਹੁਤ
ਆਵਾਜ਼ ਦੇ ਦੋ ਨੌਕਰੀ ਜੀ, ਕਾਫੀ ਫੈਕਟਰੀਆਂ ਤੁਹਾਡੀਆਂ
ਨਹੀਂ ਨਹੀਂ ਨਾ, ਦੋਵਾਂ ਨੂੰ ਪੱਕੀ ਨੌਕਰੀ ਦਿੰਦੇ ਆ।
ਜੀ।
ਤੇ ਕੱਲ ਤੋਂ ਹੀ ਤੁਹਾਨੂੰ ਮੈਂ ਹੁਣੇ ਗੱਲ ਕਰਾਣਾ, ਚਿੱਠੀ ਬਣਾ ਕੇ ਦੇਣਾ, ਤੇ ਕੱਲ ਤੋਂ ਪੱਕੀ ਨੌਕਰੀ ਤੁਸੀਂ ਤੁਹਾਡੀ ਦੋਵਾਂ ਦੀ, ਤੁਸੀਂ ਇਕੱਠੇ ਚਲੇ ਜਾਇਆ ਕਰੋ ਤੇ ਇਕੱਠੇ ਆ ਜਾਇਆ ਕਰੋ।
ਹਾਂਜੀ, ਠੀਕ ਹੈ,
ਫਿਰੋਜ਼ਪੁਰ ਤੁਹਾਨੂੰ ਅਹ, ਦੇ ਦਿੰਦੇ ਆ ਉੱਥੇ, ਠੀਕ ਹੈ?
ਠੀਕ ਹੈ, ਧੰਨਵਾਦ ਵੀਰ ਜੀ।
ਤੁਸੀਂ ਉੱਥੇ ਅਹ, ਜੋ ਇਹਦੇ ਲੈਵਲ ਦੀ ਹੈ ਇਹਨੂੰ, ਜੋ ਤੁਹਾਡੇ ਲੈਵਲ ਦਾ ਉਹ ਤੁਹਾਨੂੰ ਜਾਂ
ਠੀਕ,
ਕਰ ਹੀ ਦਿਓ ਭਾਜੀ,
ਦੋ ਦੋ ਹੱਟੀ ਲੈਟਰ
ਧੰਨਵਾਦ ਵੀਰ।
ਫੋਨ ਕਰ ਹੀ ਦਿਓ, ਫੋਨ ਕਰ ਦਿਓ ਨੌਕਰੀ
ਮੈਂ ਕਰਦਾ ਫੋਨ ਦੇ
ਆਵੇ
ਆ ਵੀ ਨੌਕਰੀ ਲੈਟਰ ਹੈ, ਇਹ ਪ੍ਰੋਪਰ ਕਰ ਦਿਓ ਜੀ, ਨੌਕਰੀ ਦਾ ਵੀ ਕਰ ਦਿਓ।
ਫੋਨ ਦੇ ਫੋਨ ਦੇ।
ਫੋਨ ਭਾਜੀ ਦਾ ਦਿਆ ਜੇ।
ਆਇਓ ਸੁਦੇਵ ਜੀ।
ਨੌਕਰੀ ਕਰ ਦਿੰਦੇ ਨੇ।
ਬੇਦੀ ਸਾਹਿਬ ਨੂੰ, ਬੇਦੀ ਸਾਹਿਬ ਨਾਲ ਕਰਾਈ ਗੱਲ, ਬੇਦੀ ਸਾਹਿਬ।
ਉਧਰ ਹੋਇਆ ਤੈਨੂੰ ਗੱਡੀ ਤੇ ਝੂਟਾ ਦੇਣਗੇ, ਰੁਕ ਜਾ।
ਇੱਕ ਮਿੰਟ ਪੁੱਤ, ਬੈਠ ਜਾ।
ਆਓ ਸੁਖਦੇਵ ਜੀ, ਆਓ ਮਹਾਰਾਜ। ਇਹ ਪ੍ਰਧਾਨ ਜੀ ਸਾਡੇ ਸੁਖਦੇਵ ਸਿੰਘ ਜੀ।
ਆ ਤੁਹਾਨੂੰ ਨੌਕਰੀ ਜਾਣਾ, ਉਹ ਨੌਕਰੀ ਕਰਨਾ,
ਇੱਥੇ ਆਓ, ਇੱਥੇ ਆਓ ਤੁਸੀਂ ਇੱਧਰ।
ਹਾਂਜੀ, ਨੌਕਰੀ ਉਹ ਕਰਨਾ ਨਾਲ।
ਆਰਾਮ ਨਾਲ ਗੱਲ।
ਇਹ ਵੀ ਕਰ ਲਓ।
ਬੇਦੀ ਸਾਹਿਬ,
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ?
ਵਧੀਆ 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 ਸਰ।
ਅੱਛਾ, ਇੱਕ ਨਾ ਇੱਕ ਨਾ ਅਹ, AMRITPAL ਸਿੰਘ ਦੇ ਨਾ ਫਾਦਰ ਤੇ ਮਦਰ ਦੋਵੇਂ ਆਣਗੇ ਤੇ ਉਹਨਾਂ ਨੂੰ ਨਾ ਪੱਕੀ ਨੌਕਰੀ ਦੋਵਾਂ ਨੂੰ ਦੇਣੀ ਹੈ ਆਪਾਂ, ਜ਼ਰੂਰੀ ਹੈ ਬਹੁਤ। ਹਾਂ, ਨੌਲ ਪਿੰਡ, ਨੌਲ ਪਿੰਡ ਸੈਦੇ ਕੇ ਨੌਲ ਦੇ ਤੁਹਾਡੇ ਕੋਲ ਉਹਨਾਂ ਦੇ ਨਾਲ ਚੇਅਰਮੈਨ ਸਾਹਿਬ ਆਉਣਗੇ।
ਕੋਈ ਨਹੀਂ ਸਰ, ਮੈਂ
ਨਹੀਂ ਨਹੀਂ, ਨਾਲ ਆਣਗੇ ਤੇ ਇਹਨਾਂ ਦੀ ਕੱਲ੍ਹ ਤੋਂ ਐਡਜਸਟਮੈਂਟ ਕਰਕੇ ਪੱਕੀ ਨੌਕਰੀ ਜਿਸ ਹਿਸਾਬ ਨਾਲ ਹੋ ਸਕਦੀ ਇਹਨਾਂ ਦੀ ਕਰਾ ਦਿਓ।
ਠੀਕ ਹੈ, ਠੀਕ ਹੈ। ਮੈਂ ਇੱਕ ਵਾਰੀ ਮੈਂ ਮਿਲਣਾ ਫਿਰ ਜਿਹੜੇ ਵੀ ਇਹਨਾਂ ਨੂੰ ਸੂਟ ਕਰਦੀ ਉਹ ਵਾਲੀ ਨੌਕਰੀ, ਜਿਹੜੇ ਜਿਹੜੇ ਆਪਾਂ ਦੇ ਸਕਦੇ ਹਾਂ, ਉਹ ਮਤਲਬ ਵੇਖ ਕੇ ਗੱਲ ਕਰਕੇ ਫਿਰ ਮੈਂ ਕਰਾਂਗਾ।
ਹਾਂਜੀ, ਠੀਕ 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 ਹੈ।
Okay sir, okay.
ਵੀ ਹੈ ਨਹੀਂ।
ਹੋ ਜੀ।
ਲਓ ਵੀ ਮੁੰਡਾ ਤੁਹਾਡਾ
ਧੰਨਵਾਦ ਵੀਰ ਜੀ।
ਬਸ ਤੁਸੀਂ ਤੁਸੀਂ ਲੈ ਲਓ।
ਆਵਲਾ ਸਾਹਿਬ ਬਹੁਤ ਬਹੁਤ ਬੇਮਾਨ ਹੋ ਗਿਆ।
ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਹੋਰ ਭੈਣ ਭਰਾਵਾਂ ਨੂੰ ਕਹੋ ਵੀ ਆਪਣੇ ਪੰਜਾਬ ਦੇ ਵੱਲੇ ਧਿਆਨ ਦਿਓ ਮਾੜਾ ਜਿਹਾ।
ਦੇਖੋ, ਅਹ, ਕੀ ਹੈ ਕਿ ਇਸ ਲਈ ਜ਼ਰੂਰਤ ਵੀ ਬਹੁਤ ਹੈ।
ਹਾਂਜੀ ਹਾਂਜੀ।
ਜਿੰਨੀ ਦੇਰ ਤੱਕ ਰੋਜ਼ਗਾਰ ਨਹੀਂ ਮਿਲਦਾ,
ਹਾਂਜੀ
ਇੱਥੇ ਬਾਹਰੋਂ ਇੰਡਸਟਰੀਆਂ ਨਹੀਂ ਲੱਗਦੀਆਂ, ਕਾਰੋਬਾਰ ਨਹੀਂ ਚੱਲਦਾ, ਤਰੱਕੀ ਨਹੀਂ ਹੁੰਦੀ, ਉਨੀ ਦੇਰ ਤੱਕ ਕੁਝ ਨਹੀਂ ਹੋਣਾ।
ਹਾਂਜੀ ਹਾਂਜੀ
ਅਸੀਂ ਵੀ ਇਸ ਗੱਲ ਤੇ ਲੱਗੇ ਹੋਏ ਹਾਂ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਔਰ ਖਾਸ ਤੌਰ ਤੇ ਭੈਣਾਂ ਨੂੰ।
ਹਾਂਜੀ ਹਾਂਜੀ।
ਲੱਗੇ ਹੋਏ ਹਾਂ, ਅਸੀਂ ਕਰਾਂਗੇ ਜ਼ਰੂਰ।
ਹੁਣ ਜਿਵੇਂ
ਠੀਕ ਹੈ ਵੀਰ ਜੀ,
ਹੋਰ ਸਾਡੇ ਲਈ ਕੋਈ ਕੰਮ ਹੋਏ ਤੁਸੀਂ ਸਾਨੂੰ ਦੱਸਿਓ।
ਭਾਜੀ ਕੇ ਉੱਥੇ
ਮਿਹਰਬਾਨੀ ਵੀਰ ਜੀ।
ਰਾਸ਼ਨ ਕਾਰਡ ਤੁਹਾਨੂੰ ਅਸੀਂ ਸੰਪਰਕ ਕਰ ਲਾਂਗੇ ਇੱਕ ਦੋ ਦਿਨ 'ਚ, ਤੁਹਾਡਾ ਬਣਵਾ ਦਾਂਗੇ। ਪਿੰਡ 'ਚ ਹੋਰ ਵੀ ਦੱਸਦੇ ਆ ਜੀ ਚੇਅਰਮੈਨ ਸਾਹਿਬ ਜਿਨ੍ਹਾਂ ਦਾ ਨਹੀਂ ਬਣਿਆ।
ਠੀਕ ਹੈ, ਠੀਕ ਠੀਕ।
ਅਸੀਂ ਵੈਸੇ ਉੱਥੇ ਦਫ਼ਤਰ 'ਚ ਖੋਲ੍ਹਿਆ ਹੋਇਆ ਸੁਵਿਧਾ ਕੇਂਦਰ, ਤੇ ਜੇ ਤੁਹਾਨੂੰ ਲੱਗੇ ਕੋਈ ਭੈਣ ਭਰਾ ਹੋਣ ਤੇ ਉਹਨਾਂ ਨੂੰ ਸਾਡੇ ਨਾਲ ਸਾਡੇ ਕੋਲ ਕੰਡਕਟ
ਹਾਂਜੀ ਹਾਂਜੀ
ਇਹ ਬੇਟਾ ਤੁਹਾਨੂੰ ਪਤਾ ਲੱਗੇ ਆਵਲਾ ਸਾਹਿਬ ਨੇ ਆਪਣੇ GURUHARSAHAI ਤੋਂ।
ਕਰਾ ਦਿਓ।
ਹਾਂਜੀ ਹਾਂਜੀ ਅਸੀਂ ਵੀ ਗੁਰੂ ਸਾਹਿਬ ਤੋਂ ਵੀਰ ਜੀ।
ਸਹੀ ਕਰ ਗੁਰੂ ਸਾਹਿਬ
ਗੁਰੂ ਸਾਹਿਬ
ਦੇਖੋ, ਅਸੀਂ ਜੋ ਆਪਦੇ ਕੋਲ ਮਦਦ ਕਰ ਸਕਦੇ ਹਾਂ ਅਸੀਂ ਕੀਤੀ ਹੈ ਇਸ ਪਰਿਵਾਰ ਦੀ, ਔਰ ਅ, ਇੱਕ ਇਹਨਾਂ ਨੇ ਖਾਸ ਤੌਰ ਤੇ ਮੰਗ ਕੀਤੀ ਹੈ ਕਿ ਸਾਨੂੰ ਜੌਬ ਦੀ ਬਹੁਤ ਜ਼ਰੂਰਤ ਹੈ, ਔਰ ਮੈਂ ਇਹਨਾਂ ਦੋਨਾਂ ਨੂੰ ਅ, ਇੱਕ ਪ੍ਰਾਈਵੇਟ ਜੌਬ ਇਹਨਾਂ ਨੂੰ ਆਫਰ ਕੀਤੀ ਹੈ। ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਜੌਬਸ ਪੰਜਾਬ ਦੇ ਵਿੱਚ ਨਹੀਂ ਮ- ਹੁੰਦੀਆਂ, ਉਨੀ ਦੇਰ ਤੱਕ ਆਪਣਾ ਪੰਜਾਬ ਤਰੱਕੀ ਨਹੀਂ ਕਰ ਸਕਦਾ। ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਗੱਲ ਸੋਚਣੀ ਚਾਹੀਦੀ ਹੈ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ। ਜਿਵੇਂ ਅੱਜ ਕੱਲ੍ਹ ਨਸ਼ੇ ਵੱਧ ਰਹੇ ਹੈ, ਬੱਚੇ ਤਾਂ ਹੀ ਦੂਰ ਜਾਣਗੇ ਜੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੂਗਾ।
ਚੱਲ ਚੱਕੀਏ।
ਔਰ ਦੂਸਰੀ ਗੱਲ, ਜਿਹੜਾ ਰਾਸ਼ਨ ਹੈ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ, ਖਾਸ ਤੌਰ ਤੇ ਅਫਸਰਾਂ ਨੂੰ, ਪੰਚਾਇਤ ਅਫਸਰਾਂ ਨੂੰ ਵੀ, ਸੈਕਟਰੀਆਂ ਨੂੰ ਵੀ। ਉਹ ਜਦੋਂ ਪਿੰਡਾਂ 'ਚ ਜਾਂਦੇ ਆ, ਇਕੱਲਾ ਕਰਪਸ਼ਨ ਲਈ ਜਾਂ ਜਿਹੜੇ ਪੈਸੇ ਸਰਕਾਰ ਦਿੰਦੀ ਹੈ ਡਿਵੈਲਪਮੈਂਟ ਦਾ, ਜਿਵੇਂ ਅੱਜ ਆਹ ਪਿੱਛੇ ਆ ਪ੍ਰਬੰਧਕ ਲੱਗ ਲੱਗ ਕੇ ਬਿਲਕੁਲ ਖਾਲੀ ਕਰਤੇ ਖਜ਼ਾਨੇ ਇਹਨਾਂ ਨੇ ਪਿੰਡਾਂ ਦੇ, ਜਿੰਨੀਆਂ ਫੰਡਸ ਪਏ ਸੀ ਸਾਰਿਆਂ ਦਾ ਬਹੁਤ ਵੱਡਾ ਦੁਰਉਪਯੋਗ ਹੋਇਆ। ਜੋ ਜਾਂਚ ਹੋਊਗੀ ਤਾਂ ਪਤਾ ਲੱਗੂਗਾ। ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਸਾਰਿਆਂ ਦੇ ਰਾਸ਼ਨ ਕਾਰਡ ਬਣੇ ਆ ਜਾਂ ਨਹੀਂ ਬਣੇ। ਜਿਨ੍ਹਾਂ ਦੇ ਨਹੀਂ ਬਣੇ, ਉਹਨਾਂ ਨੂੰ ਦਫ਼ਤਰ ਦੇ ਵਿੱਚ ਚੱਕਰ ਮਾਰਨ ਦੀ ਬਜਾਏ ਉਹਨਾਂ ਨੂੰ ਜਾ ਕੇ ਰਾਸ਼ਨ ਕਾਰਡ ਦੇਣਾ ਚਾਹੀਦਾ।
ਸਰ, ਇੱਕ ਵੱਡਾ ਸਵਾਲ ਹੈ ਕਿ ਵੀਹ ਤਰੀਕ ਨੂੰ ਵੀਡੀਓ ਬਣੀ, ਤੇਈ ਤਰੀਕ ਨੂੰ ਵਾਇਰਲ ਹੋਈ, ਅੱਜ ਸਤਾਈ ਤਰੀਕ ਹੋ ਗਈ ਹੈ। ਸੱਤ ਦਿਨ ਬੀਤ ਜਾਣ ਤੋਂ ਬਾਅਦ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ, ਨਾ ਕੋਈ ਰਾਜਨੀਤਿਕ ਲੋਕ ਇੱਥੇ ਪਹੁੰਚੇ ਹੈ, ਕੋਈ ਲੋਕ ਵੀ ਨਹੀਂ ਇੱਥੇ ਪਹੁੰਚੇ। ਕੀ ਤੁਸੀਂ ਇਸ ਨੂੰ ਕੀ ਮੰਨਦੇ ਹੋ ਤੁਸੀਂ?
ਨਹੀਂ ਦੇਖੋ, ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ। ਸਰਕਾਰ ਨੂੰ ਵੀ ਜ਼ਰੂਰ ਆਉਣਾ ਚਾਹੀਦਾ, ਉਹਨਾਂ ਦੇ ਸਰਕਾਰੀ ਨੁਮਾਇੰਦਿਆਂ ਨੂੰ ਜ਼ਰੂਰ ਆਉਣਾ ਚਾਹੀਦਾ, ਸਰਕਾਰ ਦੇ ਅਫਸਰਾਂ ਨੂੰ ਵੀ ਜ਼ਰੂਰ ਆਉਣਾ ਚਾਹੀਦਾ। ਜਦੋਂ ਇਹ ਗੱਲ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੀ ਹੈ, ਸਾਡੇ ਇਲਾਕੇ ਦਾ ਵੀ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਖਾਣ ਲਈ ਆਟਾ ਨਹੀਂ ਮਿਲਦਾ ਪਿਆ। ਜਿੱਥੇ ਆਪਾਂ ਕਹਿੰਦੇ ਕਿ ਪੰਜਾਬ ਬੜਾ ਖੁਸ਼ਹਾਲ ਹੈ, ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਦਿੰਦਾ ਹੈ, ਤੇ ਸਾਡੇ ਆਪਦੇ ਬੱਚੇ ਭੁੱਖੇ ਹੈ, ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ।
ਤੁਸੀਂ ਜਦੋਂ ਵੀਡੀਓ ਦੇਖੀ ਤੇ ਮਨ ਦੇ ਵਿੱਚ ਕੀ ਆਇਆ?
ਬਹੁਤ ਮੁੰਡੇ ਨੂੰ ਹੁਣ ਵੀ ਦੇਖ ਕੇ ਮਨ ਬਹੁਤ ਉਦਾਸ ਹੋਇਆ, ਅੱਖਾਂ 'ਚ ਮੇਰੇ ਨਾਲ ਜਿਹੜੇ ਬਾਕੀ ਸੀ ਉਹਨਾਂ ਦੀ ਅੱਖਾਂ 'ਚ ਪਾਣੀ ਆਇਆ। ਮੈਂ ਬਾਹਰ ਗਿਆ ਹੋਇਆ ਸੀ ਤੇ ਮੈਨੂੰ ਬਾਹਰ ਇਹ ਕਿਸੇ ਨੇ ਵੀਡੀਓ ਦਿਖਾਈ ਔਰ ਆਪ ਵੀ ਰੋਣ ਲੱਗ ਗਏ। ਉਹਨਾਂ 'ਚ ਇੱਕ ਇੰਗਲੈਂਡ ਦੇ ਵਾਸੀ ਸੀ, ਉੱਥੋਂ ਦੇ ਰਹਿਣ ਵਾਲੇ ਸੀ, ਗੋਰੇ ਸੀਗੇ। ਉਹਨਾਂ ਨੇ ਮੈਨੂੰ ਜਦੋਂ ਦਿਖਾਈ ਉਹ ਵੀਡੀਓ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਟਰਾਂਸਲੇਟ ਕਰਕੇ ਦੱਸਿਓ। ਮੈਂ ਉਹਨਾਂ ਨੂੰ ਟਰਾਂਸਲੇਟ ਹੀ ਨਹੀਂ ਕਰ ਪਾਇਆ ਕਿ ਉਹ ਕੀ ਬੋਲਦਾ।
ਹੂੰ
ਬਹੁਤ ਸ਼ਰਮ ਦੀ ਗੱਲ ਹੈ ਕਿ ਸਾਰੇ ਹਿੰਦੁਸਤਾਨ ਨੂੰ ਰੋਟੀ ਦੇਣ ਵਾਲਾ ਪੰਜਾਬ, ਉਹਨਾਂ ਦੇ ਬੱਚੇ ਅੱਜ ਭੁੱਖੇ ਹੈ।
ਆਵਲਾ ਜੀ, ਜਿੱਦਾਂ ਅੱਜ ਤੁਸੀਂ ਇਹਨਾਂ ਦੋਨਾਂ ਪਰਿਵਾਰਾਂ ਨੂੰ ਨੌਕਰੀ ਦਾ ਵੀ ਕਰ ਦਿੱਤਾ ਜੀ, ਨਗਦ ਵੀ ਦੇ ਕੇ ਚੱਲੇ ਹੈਗੇ ਹੋ, ਅਹ ਕੀ ਸੁਨੇਹਾ ਹੈਗਾ ਹੋਰ ਸਮਾਜ ਸੇਵੀਆਂ ਦੇ ਲਈ ਵੀ ਸਰਕਾਰਾਂ ਦਾ ਦਾ ਕੰਮ ਜਿਹੜਾ ਆਪਾਂ ਦੇਖ ਲਿਆ ਕਿੰਨਾ ਕੁ ਹੋਇਆ, ਅ- ਆਧਾਰ ਕਾ- ਕਾਰਡ ਹੀ ਨਹੀਂ ਬਣੇ ਉਹਨਾਂ ਦੇ, ਰਾਸ਼ਨ ਕਾਰਡ ਹੀ ਨਹੀਂ ਬਣੇ, ਹੋਰ ਕੀ ਹੋ ਸਕਦਾ?
ਸਰ, ਇਹਨਾਂ ਵਰਗੇ ਹੋਰ ਵੀ ਕਈ ਪਰਿਵਾਰ ਹੈ ਜਿਹੜੇ ਅੱਜ ਵੀ ਅਸਮਰਥ ਹੈ।
ਦੇਖੋ, ਸਮਾਜ ਦੇ ਵਿੱਚ ਜਿਹੜੇ ਸਮਾਜ ਸੇਵੀ ਹੈ ਜਾਂ ਮੋਢੀ ਹੈ, ਭਾਵੇਂ ਉਹ ਪਿੰਡ ਦੇ ਸਰਪੰਚ ਹੈ, ਨੰਬਰਦਾਰ ਸਾਹਿਬਾਨ ਨੇ, ਸਾਰਿਆਂ ਨੂੰ ਚਾਹੀਦਾ ਕਿ ਜੋ ਆਪਾਂ ਗਰੀਬ ਦੀ ਲੋੜਵੰਦ ਦੀ ਮਦਦ ਕਰ ਸਕਦੇ ਆ, ਆਪਾਂ ਨੂੰ ਕਰਨੀ ਚਾਹੀਦੀ ਹੈ। ਇਹੀ ਵਾਹਿਗੁਰੂ ਦਾ ਆਦੇਸ਼ ਹੈ, ਇਹੀ ਆਪਾਂ ਨਾਲ ਲੈ ਕੇ ਜਾਣਾ, ਖਾਲੀ ਹੱਥ ਆਏ ਸੀ ਤੇ ਖਾਲੀ ਹੱਥ ਜਾਣਾ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜੋ ਮਦਦ ਕਰ ਸਕਦਾ ਉਹਨੂੰ ਕਰਨੀ ਚਾਹੀਦੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
AMRITPAL ਦੇ ਘਰ ਦੇ ਬਾਹਰ ਅੱਜ ਫਿਰ ਖੜੇ ਹੈਗੇ ਆ ਤੇ ਲਗਾਤਾਰ ਸਮਾਜ ਸੇਵੀ ਲੋਕ ਅੰਮ੍ਰਿਤ ਦੇ ਘਰ ਪਹੁੰਚ ਰਹੇ ਹੈਗੇ ਆ। ਸਭ ਤੋਂ ਵੱਡੀ ਗੱਲ, ਉਦਯੋਗਪਤੀ ਅਤੇ ਸਮਾਜ ਸੇਵਾ ਦੇ ਨਾਮ ਨਾਲ ਜਾਣੇ ਜਾਂਦੇ ਰਮਿੰਦਰ ਸਿੰਘ ਆਵਲਾ ਵੱਲੋਂ ਅੱਜ ਇਸ ਘਰ ਦੇ ਵਿੱਚ ਵਿਜ਼ਿਟ ਕੀਤੀ ਗਈ। ਇਸ ਘਰ ਦੇ ਵਿੱਚ ਜਦੋਂ ਪਹੁੰਚੇ, ਘਰ ਦਾ ਮਾਹੌਲ ਦੇਖਿਆ, ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਪੰਜਾਹ ਹਜ਼ਾਰ ਰੁਪਏ ਦੀ ਨਕਦੀ ਵੀ ਜਿਹੜੀ ਹੈ ਰਮਿੰਦਰ ਸਿੰਘ ਆਵਲਾ ਵੱਲੋਂ ਦਿੱਤੀ ਗਈ। ਪਰ ਸਭ ਤੋਂ ਵੱਡੀ ਗੱਲ, ਦੋਨੋਂ ਯਾਨੀ ਕਿ ਅੰਮ੍ਰਿਤ ਦੀ ਮਾਤਾ ਤੇ ਅੰਮ੍ਰਿਤ ਦੇ ਪਿਤਾ ਨੂੰ ਨੌਕਰੀਆਂ ਜਿਹੜੀ ਹੈ, ਦੋਨਾਂ ਨੂੰ ਨੌਕਰੀ ਦੇ ਦਿੱਤੀ ਗਈ ਹੈ ਰਮਿੰਦਰ ਸਿੰਘ ਆਵਲਾ ਵੱਲੋਂ। ਆਪਦੇ ਫੈਕਟਰੀ ਦੇ ਵਿੱਚ, ਜਿਹੜੇ ਉਹਨਾਂ ਦੀ ਫੈਕਟਰੀ ਫਿਰੋਜ਼ਪੁਰ ਦੇ ਵਿੱਚ ਚੱਲਦੀ ਹੈਗੀ ਹੈ, ਬਕਾਇਦਾ ਮੌਕੇ ਤੇ ਫੋਨ ਕਰਤਾ, ਜੁਆਇਨਿੰਗ ਲੈਟਰ ਜਿਹੜਾ ਹੈ ਇੱਥੇ ਬੈਠਿਆਂ ਹੀ ਦੇ ਦਿੱਤਾ ਗਿਆ ਤੇ ਕੱਲ ਤੋਂ ਹੀ ਕਹਿ ਦਿੱਤਾ ਗਿਆ ਵੀ ਤੁਸੀਂ ਉੱਥੇ ਜਾ ਕੇ ਜੁਆਇਨ ਕਰ ਸਕਦੇ ਹੋ, ਫੈਕਟਰੀ ਦੇ ਵਿੱਚ ਤੁਸੀਂ ਨੌਕਰੀ ਕਰ ਸਕਦੇ ਹੋ। ਨੌਕਰੀ ਦੀ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਇਆ ਕਿ ਪੰਦਰਾਂ ਹਜ਼ਾਰ ਰੁਪਇਆ ਇੱਕ ਦੀ ਤਨਖਾਹ ਹੈ, ਯਾਨੀ ਕਿ ਉਹਦੇ ਮਾਤਾ ਦੀ ਤਨਖਾਹ ਵੀ ਪੰਦਰਾਂ ਹਜ਼ਾਰ ਹੈ ਤੇ ਪਿਤਾ ਦੀ ਤਨਖਾਹ ਵੀ ਪੰਦਰਾਂ ਹਜ਼ਾਰ ਰਹੂਗੀ। ਤੀਹ ਹਜ਼ਾਰ ਰੁਪਏ ਦਾ ਮੰਥਲੀ ਦਾ ਜਿਹੜਾ ਹੈਗਾ ਖਰਚਾ ਰਮਿੰਦਰ ਸਿੰਘ ਆਵਲਾ ਪਰਿਵਾਰ ਨੇ ਉਠਾ ਲਿਆ ਗਿਆ ਤੇ ਆਵਲਾ ਪਰਿਵਾਰ ਹਮੇਸ਼ਾ ਸਮਾਜ ਸੇਵੀ ਕੰਮਾਂ ਦੇ ਵਿੱਚ ਅੱਗੇ ਰਹਿੰਦੇ ਹੈਗੇ ਆ। ਤੇ ਅੱਜ ਦਾ ਇਸ ਵੀਡੀਓ ਵਿੱਚ ਰਮਿੰਦਰ ਸਿੰਘ ਆਵਲਾ ਵੱਲੋਂ ਕੀਤਾ ਇਸ ਮਹਾਨ ਕੰਮ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ 'ਚ ਜਰੂਰ ਦਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।